ਸਿਰ ਉੱਪਰ ਲੈਣੀ ਨਹੀਂ। ਜਗ ਬਾਜੀ ਸਤਰੰਜ ਕੀ ਮਨ ਜਾਗਾ ਹਾਰ। ਖੋਟੇ ਨੂੰ ਫਟਕਾਰ ਹੈ ਹੁੰਦਾ ਜਗਨ ਤਾਰ। ਸੱਚੇ ਨੂੰ ਸੱਚਾ ਪਰਵਰਦਗਾਰ। ਹੇ ਕ੍ਰਿਸ਼ਨੋ ਜਨਮ ਜਨਮ ਦੀ ਘਾਲ। ਟੇਕ ਹਰੀ ਕੇ ਨਾਮ ਕਾ ਜਿਨ ਵਾਸਨਾ ਹੋਏ, ਭਵ ਸਾਗਰ ਤਾਰ ਜੋ ਪਾਰ ਕਰੇ ਨਾ ਕੋਇ। ਟੇਕ ਹਰੀ ਕੇ ਨਾਮ ਕਾ ਜਿਨ ਵਾਸਨਾ ਹੋਏ, ਭਵ ਸਾਗਰ ਤਾਰ ਜੋ ਪਾਰ ਕਰੇ ਨਾ ਕੋਇ। ਬੈਠੇ ਰੋਡ ਕਿਨਾਰ ਤੇ ਜਨਮ ਕਮਾਵ ਜੋਏ। ਸੁਖ ਸੜ ਕੇ ਮਰ ਜਾਂਦੇ ਕਰ ਕਰ ਕੂਕ ਪੁਕਾਰ। ਲੜ ਉਸੇ ਦਾ ਫੜਿਆ ਨਹੀਂ ਜਿਸ ਕਰਨਾ ਸੀ ਪਾਰ। ਉਡਨ ਖਟੋਲਾ ਨਾਮ ਹੈ ਚੜ੍ਹਦੇ ਧਰਮੀ ਲੋਗ। ਜਿਸ ਮਨ ਮੇ ਤੂੰ ਵਸੇ ਸਰਪਨ ਮਾਰੇ ਜਗ।